ਤਾਂ ਜ਼ਿਲ੍ਹਾ ਤਰਨਤਾਰਨ ਦੇ ਮੰਡ ਇਲਾਕੇ ਵਿੱਚ ਸਥਿਤ ਜ਼ਮੀਨ ਦੇ ਝਗੜੇ ਨੂੰ ਲੈ ਕੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ, ਜਦੋਂ ਕਿ ਉਸ ਦਾ ਦੂਸਰਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਤਰਨਤਾਰਨ ਦੇ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਦੂਜੇ ਪਾਸੇ ਥਾਣਾ ਚੋਹਲਾ ਸਾਹਿਬ ਦੀ ਪੁਲਿਸ ਨੇ ਇੱਕ ਦਰਜਨ ਤੋਂ ਵੱਧ ਲੋਕਾਂ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ।
ਕਿਹੜਾ ਪਿੰਡ ਹੈ ਜੀ?
ਚੰਬਾ।
ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਅਹ, ਬੇਟਿਆਂ ਨੂੰ ਗੋਲੀਆਂ ਮਾਰੀਆਂ ਗਈਆਂ?
ਮੇਰੇ ਪੁੱਤ ਨੂੰ ਇੱਕ ਨੂੰ ਗੋਲੀ ਮਾਰ ਕੇ ਹੀ ਮਾਰਤਾ, ਦੂਜੇ ਨੂੰ ਵੀ ਮਾਰ ਕੇ ਅੰਦਰ ਸੁੱਟ ਦੇਣਾ।
ਹੂੰ ਹੂੰ
ਉਹ ਹਸਪਤਾਲ ਦਾਖਲ ਕੀਤਾ ਤੇ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ ਹੀ ਖਤਰਾ।
ਹੂੰ ਹੂੰ
ਤੁਹਾਡਾ ਹਰਾ
ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਕੀ ਦੱਸਾਂ ਗਾੜੀਆਂ।
ਉਤਰੇ ਤੁਰੇ ਜਾਂਦੇ ਨੂੰ ਮਾਰ
ਇਹ ਓਦਾਂ ਹੀ ਮੰਡ ਨੂੰ ਜਾਂਦੇ ਸੀ, ਮੰਡ ਨੂੰ ਜਾਂਦੇ ਗੋਲੀਆਂ ਮਾਰਤੀਆਂ ਨੇ।
ਕਣਕ ਬੀਜਣ ਤੁਰੇ ਜਾਂਦੇ।
ਮੰਡ ਨੂੰ ਤੁਰੇ ਜਾਂਦੇ ਨੇ, ਗੋਲੀਆਂ ਮਾਰਤੀਆਂ, ਇਹਦੇ ਕੋਲ ਕੁਛ ਵੀ ਨਹੀਂ ਹੈਗਾ। ਇਹ ਪਿੰਡ ਵੀ ਦੱਸ ਸਕਦਾ ਵੀ ਕੋ ਹੈਗਾ ਹੀ ਇਹਦੇ ਕੋਲ।
ਇਹਦਾ ਨੌਜਵਾਨ ਦਾ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ?
ਨਾ ਇਹਦਾ ਸ਼ਮਸ਼ੇਰ, ਚੌਵੀ ਸਾਲ ਦੀ।
ਤੇ ਦੂਜੇ ਦੀ?
ਦੂਜੇ ਦੀ
ਦੂਜੇ ਦਾ ਕੀ ਨਾਂ ਸੀ?
ਛੱਬੀ ਸਾਲ
ਛੱਬੀ ਕੁ ਸਾਲ ਦੀ ਉਹਦੀ, ਦਵਿੰਦਰ ਸਿੰਘ।
ਮਾਤਾ ਜੀ, ਕੀ ਮੰਗ ਕਰਦੇ ਜੀ?
ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਹਨਾਂ ਦਾ ਹੁਣ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੈ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਦੇਵਰ ਆ।
ਤੇ ਜਿਹੜੇ ਜ਼ਖਮੀ ਹੋਏ ਤੁਹਾਡੇ?
ਉਹ ਮੇਰੇ ਪਤੀ ਆ।
ਕੀ ਗੱਲਬਾਤ ਹੋਈ, ਕਿਉਂ ਗੋਲੀਆਂ ਗਾ- ਮਾਰੀਆਂ ਗਈਆਂ?
ਇਹਨਾਂ ਦੇ ਆਪਸੀ ਰੰਜਿਸ਼ ਤੋਂ ਹੀ ਪਿੱਛੇ ਉਹਨਾਂ ਦੀ ਲਾਗ ਡਾਟ ਸੀਗੀ ਤੇ ਉਹਦੇ ਤੋਂ ਉਹਦੇ ਚੱਲਦੇ ਹੀ ਇਹਨਾਂ ਦੀ ਆਪਸੀ ਰੰਜਿਸ਼ 'ਚ ਇਹਨਾਂ ਨੇ ਇਹਨਾਂ ਨੂੰ ਮਾਰਿਆ ਵਾ। ਅੱਗੇ ਵੀ ਮੇਰੇ ਘਰ ਵਾਲੇ ਦੇ ਸੱਟਾਂ ਲਾਈਆਂ ਸੀ, ਇਹਨਾਂ ਦੇ ਵੀ ਲਾਈਆਂ ਸੀਗੀਆਂ। ਉਦੋਂ ਅਸੀਂ ਉਦੋਂ ਅਸੀਂ ਇਹਨਾਂ ਨੂੰ ਪਰਚਾ ਦਰਜ ਕਰਾਇਆ, ਉਦੋਂ ਝੂਠਾ ਸਾਡੇ ਤੇ ਹੀ ਪਰਚਾ ਹੋ ਗਿਆ। ਉਹਨਾਂ ਨੇ ਉਦੋਂ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਮਹੀਨਾ ਇੱਕ ਹਸਪੀਟਲ ਰੁਲਦੀ ਰਹੀ, ਥਾਣੇ ਰੁਲਦੀ ਰਹੀ ਨਿਆਣੇ ਲੈ ਕੇ, ਉਹਨਾਂ ਨੇ ਬੰਦੇ ਨਹੀਂ ਫੜੇ। ਤੇ ਹੁਣ ਤਿੰਨ ਚਾਰ ਦਿਨ ਹੋ ਗਏ ਬੋਡੀ ਨੂੰ ਪਈ ਨੂੰ ਤੇ ਉਹਨਾਂ ਨੇ ਪਰਚਾ ਕੱਟਤਾ ਵਾ, ਪਰ ਲੇਕਿਨ ਅਜੇ ਤੱਕ ਬੰਦੇ ਨਹੀਂ ਕੋਈ ਫੜੇ ਗਏ।
ਤਿੰਨ ਚਾਰ ਦਿਨ ਹੋ ਗਏ ਬੋਡੀ ਪਈ ਨੂੰ ਘਰ ਵਿੱਚ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੌਕਾ ਦੇਖਿਆ ਗਿਆ ਘਰੇ ਆ ਕੇ?
ਹਾਂਜੀ। ਉਹ ਹਾਂਜੀ, ਉਹ ਆਏ ਸੀਗੇ, ਉਹਨਾਂ ਨੇ ਵੇਖਿਆ ਆਣ ਕੇ। ਉਹ ਕਹੀ ਜਾਂਦੇ ਸੀ ਕਰਾਂਗੇ ਕਰਾਂਗੇ, ਅੱਗੇ ਵੀ ਇੱਦਾਂ ਕਹਿੰਦੇ ਸੀ ਕਰਾਂਗੇ ਕਰਾਂਗੇ। ਉਦੋਂ ਵੀ ਇਹਨਾਂ ਨੇ ਨਹੀਂ ਫੜਿਆ। ਜੇ ਉਦੋਂ ਫੜਿਆ ਹੁੰਦਾ ਤੇ ਅੱਜ ਆਹ ਕੰਮ ਨਾ ਬਣਦਾ।
ਬੋਡੀ ਦਾ ਸੰਸਕਾਰ ਕਿਸ ਗੱਲ ਤੋਂ ਨਹੀਂ ਕਰ ਰਹੇ ਹੁਣ?
ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਤੱਕ ਅਸੀਂ ਬੋਡੀ ਦਾ ਸੰਸਕਾਰ ਨਹੀਂ ਕਰਨਾ।
ਦੱਸਿਆ ਜਾ ਰਿਹਾ ਅਜੇ ਵੀ ਤੁਹਾਨੂੰ ਧਮਕੀਆਂ ਆ ਰਹੀਆਂ।
ਹਾਂਜੀ।
ਕੀ ਮੰਗ ਕਰਦੇ ਜੀ?
ਉਹ ਉਹਨਾਂ ਉਹ ਕਹਿੰਦੇ ਵੀ ਮੈਂ ਹੁਣ ਤੇਰੇ ਘਰ ਵਾਲੇ, ਉਹ ਕਹਿੰਦੇ ਤੁਹਾਨੂੰ ਘਰ ਤੁਹਾਡੇ ਘਰ ਵਾਲੇ ਨੂੰ ਵੀ ਹੁਣ ਮਾਰਨਾ, ਜਿੱਦਾਂ ਇਹਨੂੰ ਮਾਰਿਆ, ਉਹਨੂੰ ਵੀ ਖਤਰਾ, ਮੇਰੇ ਸਾਰੇ ਪਰਿਵਾਰ ਨੂੰ ਖਤਰਾ ਉਹਨਾਂ ਤੋਂ।
ਤੇ ਜੇਕਰ ਫਿਰ ਤੁਹਾਡਾ ਕੋਈ ਨੁਕਸਾਨ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਇਹਦਾ?
ਇਹਦੀ ਜ਼ਿੰਮੇਵਾਰ ਹੋਊਗੀ ਸਰਕਾਰ।
ਹੈ।
ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਰਵੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਚੰਬਾ ਕਲਾਂ।
ਆਹ ਜਿਹੜੀ ਨੌਜਵਾਨ ਦੀ ਮੌਤ ਹੋਈ ਹੈ,
ਅਸੀਂ ਨਾਗਾਂ ਦੇ ਵਿੱਚੋਂ ਬੋਲਦੇ, ਨਾਗਾਂ ਦੇ ਟੱਬਰ ਚੋਂ।
ਇਹ ਜਿਹੜੇ
ਹਾਂ, ਮੇਰਾ ਭਤੀਜਾ ਸ਼ਮਸ਼ੇਰ ਸਿੰਘ, ਮੇਰਾ ਪੁੱਤ ਮਾਰ ਘੱਤਿਆ ਏ।
ਜਿਹੜਾ ਮ੍ਰਿਤਕ ਸੀਗਾ,
ਉਹ ਦੋ ਸਾਲ ਹੋ ਗਏ ਸਾਨੂੰ ਪਰਚੇ ਕਰਾਇਆਂ ਨੂੰ, ਓਏ ਸਾਡੇ ਸਾਡੀ ਸੁਣਦਾ ਕੋਈ ਨਹੀਂ। ਉਹ ਸਾਨੂੰ ਧਮਕੀਆਂ ਦਿੰਦੇ, ਸਾਨੂੰ ਵੀ ਤੁਹਾਡਾ ਟੱਬਰ ਮਾਰ ਘੱਤਾਂਗੇ, ਕਰ ਲੂ ਦਾਂਗੇ।
ਕਿੰਨਾਂ ਵੱਲੋਂ ਜਿਹੜੇ ਨੌਜਵਾਨ ਦੀ ਮੌਤ
ਓਏ ਆਂਦੇ ਕਰ ਲੂ ਦਾਂਗੇ ਸਾਡਾ, ਵੈਸੇ ਅਸੀਂ ਥਾਣੇ ਗਏ ਤੇ ਸਾਨੂੰ ਧਮਕੀਆਂ ਦਿੰਦੇ ਆ। ਪੁਲਿਸ ਨੇ ਬੰਦਾ ਨਹੀਂ ਚੁੱਕਿਆ ਇਹਦੀ ਕਿ ਸਾਨੂੰ ਨਿਆਂ ਮਿਲਣਾ ਚਾਹੀਦਾ।
ਕਿੰਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ?
ਓਏ ਗੋਲੀਆਂ ਮਾਰੀਆਂ ਤੇ ਨਿਸ਼ਾਨ ਸਿੰਘ ਨੇ ਤੇ ਆਕਾਸ਼ ਨੇ। ਹੈ ਇੱਕ ਦਲਜੀਤ ਦਾ ਮੁੰਡਾ, ਇੱਕ ਬਿੰ- ਬਿੰਦੂ ਦੇ ਦੋ ਮੁੰਡੇ, ਇੱਕ ਜਗਰੂਪ ਆ, ਉਹ ਜਗਰੂਪ ਗੋਲੀ ਮਾਰਦਾ, ਇੱਕ ਵੀਰੂ ਨਾਲ ਇਹ ਵੀਰ ਸਿੰਘ ਸਾਨਾ, ਬਲੀ ਸਿੰਘ, ਨਿਸ਼ਾਨ ਸਿੰਘ ਸਾਨਾ, ਹੀਰਾ ਸਿੰਘ,
ਪੁਲਿਸ ਵੱਲੋਂ ਮੌਕਾ ਦੇਖਿਆ ਗਿਆ ਆ ਕੇ?
ਕਿਹੜੀ ਗੱਲ ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਆਕਾਸ਼। ਗੋਲੀਆਂ ਉਹਨਾਂ ਨੇ ਮਾਰੀਆਂ, ਜਾਣ ਕੇ ਮਾਰੀਆਂ ਨੂੰ ਪਾਲੀ ਦੇ ਰੱਟੇ ਤੋਂ। ਹੈ ਹੈ ਪਾਲੀ ਦੇ ਰੱਟੇ ਤੋਂ ਮਾਰੀਆਂ।
ਪੁਲਿਸ ਆਈ, ਉਹ ਪਰਚਾ ਦਰਜ ਕੀਤਾ?
ਹੈ, ਉਹ ਪਹਿਲਾਂ ਪਰਚੇ ਹੋਏ ਇਹਨਾਂ ਤੇ, ਪਹਿਲਾਂ ਪਰਚੇ ਕਰਾਏ ਅਸੀਂ, ਪਰਚੇ ਦਰਜ ਹੋਏ ਆ। ਕਿੱਥੇ ਦਰਜਾਂ ਰਸੀਤਾਂ ਕਿੱਥੇ ਪਈਆਂ? ਲਾ ਵਿਖਾ, ਸਾਹਮਣੇ ਕਰੀਏ, ਸਾਹਮਣੇ ਕਰੀਏ, ਸਾਹਮਣੇ ਕਰੀਏ ਰਸੀਤਾਂ।
ਹਾਂਜੀ, ਕੀ ਨਾਂ ਜੀ?
ਮੇਰਾ ਸਵਿੰਦਰ ਸਿੰਘ ਜੀ, ਸਰਪੰਚ ਚੰਬਾ ਕਲਾਂ।
ਮੌਜੂਦਾ ਸਰਪੰਚ?
ਹਾਂਜੀ ਹਾਂਜੀ, ਮੌਜੂਦਾ ਸਰਪੰਚ ਹੈ ਜੀ।
ਕੀ ਕਹਿਣਾ ਚਾਹੋਗੇ, ਪਿੰਡ ਦਾ ਨੌਜਵਾਨ ਦਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ?
ਗੋਲੀ ਤੇ ਥੋੜਾ ਜਿਹਾ ਇਹਨਾਂ ਦਾ ਜ਼ਮੀਨੀ ਦਾ ਵਿਵਾਦ ਸੀ ਹੀ ਤੇ ਬ- ਅਸੀਂ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਹਫਤਾ ਲਾਇਆ ਸੀ ਰਾਜੀਨਾਮਾ ਵੀ ਕਰਾਉਣ ਨੂੰ, ਪਰ ਹਾਲਾਤ ਹੀ ਇਹੋ ਜਿਹੇ ਬਣ ਗਏ, ਦੋਵੇਂ ਜਾ ਕੇ ਤੋਂ ਭਿੜ ਗਏ ਜਦੋਂ ਤੇ ਨੁਕਸਾਨ ਹੋ ਗਿਆ, ਗੋਲੀ ਚੱਲ ਗਈ ਤੇ ਸ਼ਮਸ਼ੇਰ ਸਿੰਘ ਵਿਚਾਰਾ ਉਹਦੇ ਮੌਤ ਹੋ ਗਈ ਆ, ਦਵਿੰਦਰ ਸਿੰਘ ਹਸਪਤਾਲ ਜ਼ਖਮੀ ਆ, ਉਹਦੇ ਵੀ ਗੋਲੀ ਲੱਗੀ ਹੋਈ ਹੈ।
ਪਰਿਵਾਰ ਦੀ ਮੰਗ ਹੈ ਵੀ ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ, ਤਾਂ ਤੁਹਾਡਾ ਪੰਚਾਇਤ ਵੱਲੋਂ ਕੀ ਸਾਥ ਹੋਊਗਾ ਜੀ?
ਚਲੋ ਕੋਈ ਨਹੀਂ, ਅਸੀਂ ਤੇ ਨਾਲ ਇਹਨਾਂ ਪਰਿਵਾਰ ਦੇ ਨਾਲ ਅਸੀਂ ਸਾਥ ਦੇਣਾ ਹੀ, ਪੁਲਿਸ ਨੂੰ ਕਹਿੰਦੇ ਵੀ ਬੰਦੇ ਟਰੇਸ ਕਰੋ ਨਹੀਂ ਹਨਾ। ਸੰਸਕਾਰ ਵੀ ਅਸੀਂ ਚਾਹੁੰਦੇ ਵੀ ਚਲੋ ਕਰੀਏ ਪਰ ਰਲ ਮਿਲ ਕੇ ਜਿਤਨਾ ਵੀ ਹੈ ਨਾ, ਬਾਕੀ ਅਸੀਂ ਪਰਿਵਾਰ ਦੇ ਨਾਲ ਜੋ ਪਰਿਵਾਰ ਦਾ ਨਾ ਕੰਮ ਹੈ।